ਬੜੇ ਰੰਗ ਲੱਗੇ ਬਾਬਾ ਜੀ ਦੇ ਬਾਗ ਨੂੰ। ਬੱਤੀ ਫਿਰਗੀ ਛੋਲਿਆਂ ਦੇ ਸਾਗ ਨੂੰ, ਬੜੇ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ।
आधा कच्चे। कैमरामैन संदीप के साथ न्यू दिल्ली।
ਔਰ ਦੋਸਤੋ, ਪ੍ਰਮਾਤਮਾ ਨੇ ਇਸ ਘਰ ਤੇ ਬਹੁਤ ਵੱਡੀ ਮਿਹਰ ਕੀਤੀ ਹੈ ਨਾ, 10-12 ਸਾਲ ਬਾਅਦ ਪੁੱਤਰ ਦੀ ਦਾਤ ਬਖਸ਼ੀ ਆ। ਅੱਜ ਨਿੰਮ ਦੀ ਰਸਮ ਆ ਜਿਹੜੀ ਪੂਰੀ ਕਰਦੇ ਨੇ, ਨਿੰਮ ਬੰਨ੍ਹ ਰਹੇ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਆ ਪਰਿਵਾਰ ਦੇ ਉੱਤੇ। ਲਓ ਜੀ, ਆਪਾਂ ਵੀ ਮਾੜੇ ਜਿਹੇ ਦੋ ਕੁ ਲੱਤਾਂ ਬਾਹਾਂ ਜਿਹੀਆਂ ਮਾਰ ਦਈਏ ਨਾ, ਖੁਸ਼ੀ 'ਚ ਆਪਾਂ ਵੀ ਸ਼ਾਮਲ ਹੋ ਜਾਈਏ, ਦੋ ਚਾਰ ਪੈਸੇ ਸਿੱਟ ਦਿਆਂਗੇ। ਦੇਖੋ ਜੀ, ਆਪਾਂ ਵੀ ਨੱਚ ਲੈਂਦੇ ਹਾਂ। ਚਲੋ, ਆ ਬਾਈ ਨਾਲ ਨੱਚਦਾ ਬਾਈ ਦਲਜੀਤ। ਖੂਬ ਆਨੰਦ ਲੈਤਾ ਜੀ, ਬਹੁਤ ਸੋਹਣਾ ਲੱਗਿਆ। ਰੱਬ ਇਹੋ ਜਿਹੀਆਂ ਖੁਸ਼ੀਆਂ ਹਰ ਇੱਕ ਨੂੰ ਦੇਵੇ, ਹਰ ਘਰ ਦੇ ਵਿੱਚ ਖੁਸ਼ੀ ਦੇਵੇ ਇਹ ਜੀ। ਬਹੁਤ ਬਹੁਤ ਵਧਾਈਆਂ ਭਰਾਵੋ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ।
ਲਓ ਜੀ, ਆਪਾਂ ਵੀ ਮਾੜੇ ਜਿਹੇ ਦੋ ਕੁ ਲੱਤਾਂ ਬਾਹਾਂ ਜਿਹੀਆਂ ਮਾਰ ਦਈਏ ਨਾ, ਖੁਸ਼ੀ 'ਚ ਆਪਾਂ ਵੀ ਸ਼ਾਮਲ ਹੋ ਜਾਈਏ, ਦੋ ਚਾਰ ਪੈਸੇ ਸਿੱਟ ਦਿਆਂਗੇ। ਦੇਖੋ ਜੀ, ਆਪਾਂ ਵੀ ਨੱਚ ਲੈਂਦੇ ਹਾਂ। ਚਲੋ, ਆ ਬਾਈ ਨਾਲ ਨੱਚਦਾ ਬਾਈ ਦਲਜੀਤ। ਖੂਬ ਆਨੰਦ ਲੈਤਾ ਜੀ, ਬਹੁਤ ਸੋਹਣਾ ਲੱਗਿਆ। ਰੱਬ ਇਹੋ ਜਿਹੀਆਂ ਖੁਸ਼ੀਆਂ ਹਰ ਇੱਕ ਨੂੰ ਦੇਵੇ, ਹਰ ਘਰ ਦੇ ਵਿੱਚ ਖੁਸ਼ੀ ਦੇਵੇ ਇਹ ਜੀ। ਬਹੁਤ ਬਹੁਤ ਵਧਾਈਆਂ ਭਰਾਵੋ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ।